RK TV ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਕਿਸ਼ਨ ਭੁੰਬਲੀ ਤੇ ਸਾਡੇ ਨਾਲ ਮੌਜੂਦ ਨੇ ਰਜਿੰਦਰ ਸਿੰਘ ਜੀ ਬੋਪਾਰਾਏ।
ਸਤਿ ਸ਼੍ਰੀ ਅਕਾਲ ਜੀ।
ਤੋ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਜੋ ਕਿ ਇੱਕ ਬੜਾ ਹੀ ਤਗੜਾ ਅੰਧ ਵਿਸ਼ਵਾਸ ਜੋ ਪੰਜਾਬ ਦੇ ਵਿੱਚ ਫੈਲਿਆ ਹੋਇਆ ਹੈ, ਤੇ ਤੁਹਾਨੂੰ ਪਤਾ ਹੀ ਹੈ ਕਿ ਇਹਦੇ ਤੋਂ ਬਚਣਾ ਬੜਾ ਔਖਾ ਹੋਇਆ ਪਿਆ। ਹਰ ਪੜ੍ਹਿਆ ਲਿਖਿਆ ਵਰਗ ਜੋ ਹੈ, ਉਹ ਸਾਰਾ ਆਪਣਾ ਅੰਧ ਵਿਸ਼ਵਾਸ ਦੇ ਵਿੱਚ ਹੀ ਧੱਸਦਾ ਜਾ ਰਿਹਾ। ਤੋ ਰਜਿੰਦਰ ਜੀ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਭਾਵੇਂ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਬੰਦਾ ਹੋ ਜੇ, ਤੇ ਜਿਹੜੇ ਬਾਬੇ ਆ ਉਹ ਆਪਣੇ ਚੱਕਰ ਦੇ ਵਿੱਚ ਲੈ ਲੈਂਦੇ ਆ ਕਿਸੇ ਤਰੀਕੇ ਨਾਲ, ਅਗਲੇ ਦਾ ਦਿਮਾਗ ਵਾਸ਼ ਕਰਕੇ ਤੇ ਉਹਨੂੰ ਆਪਣੇ ਚੱਕਰ ਵਿੱਚ ਲੈ ਕੇ ਤੇ ਬੜੀਆਂ ਮੋਟੀਆਂ ਰਕਮਾਂ ਜਿਹੜੀਆਂ ਨਾ ਉਹ ਬਟੋਰਦੇ।
ਹਾਂਜੀ, ਹਾਂਜੀ। ਇਹ ਅੱਜ ਕੱਲ੍ਹ ਇਦਾਂ ਹੀ ਚੱਲ ਰਿਹਾ ਜੀ, ਕਿਉਂਕਿ ਬਾਬਿਆਂ ਨੇ ਆਪ ਤੇ ਮਿਹਨਤ ਕਰਨੀ ਨਹੀਂ।
ਬਿਲਕੁਲ ਜੀ।
ਉਹ ਤੇ ਹੱਡ ਹਰਾਮੀ ਹੋ ਗਏ।
ਬਿਲਕੁਲ, ਬਿਲਕੁਲ।
ਉਹਨਾਂ ਬਹਿ ਜਾਣਾ ਤੇ ਲੋਕਾਂ ਨੂੰ ਪਾ ਦੇਣਾ ਭਰਮਾਂ 'ਚ।
ਬਿਲਕੁਲ ਜੀ।
ਠੀਕ ਆ ਨਾ?
ਬਿਲਕੁਲ।
ਇਹ ਨਹੀਂ ਕਹਿਣਾ ਕਿ ਤੁਸੀਂ ਮਿਹਨਤ ਕਰ ਲਓ, ਠੀਕ ਆ, ਤੇ ਜਾਂ ਆਪਣੇ ਪ੍ਰਮਾਤਮਾ 'ਚ ਵਿਸ਼ਵਾਸ ਰੱਖੋ।
ਬਿਲਕੁਲ।
ਤੇ ਲੋਕ ਮਗਰ ਲੱਗ ਜਾਂਦੇ ਨੇ ਕਿ ਸਾਡਾ ਕੰਮ ਛੇਤੀ ਬਣ ਜੇ ਤੇ ਬਾਬਾ ਜੀ ਕੋਲ ਪਤਾ ਕੀ ਆ।
ਬਿਲਕੁਲ ਜੀ।
ਤੇ ਬਾਬਿਆਂ ਦੇ ਕੋਲ ਕੱਖ ਨਹੀਂ ਜੇ। ਬਾਬੇ ਸਿਰਫ ਵਿਹਲੜ ਨੇ ਜਿਹੜੇ ਬੈਠੇ ਆ ਇਸ ਕੰਮ ਨੂੰ।
ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਠੀਕ ਆ ਜੀ। ਇਹ ਲੋਕਾਂ ਕੋਲੋਂ ਸਿਰਫ ਰਕਮਾਂ ਹੀ ਲੁੱਟਦੇ ਆ ਤੇ ਆਪਣੇ ਢਿੱਡ ਭਰਦੇ ਆ।
ਬਿਲਕੁਲ ਜੀ।
ਤੇ ਲੋਕ ਮਗਰ ਲੱਗ ਜਾਂਦੇ ਭੋਲੇ ਭਾਲੇ।
ਹਾਂਜੀ, ਹਾਂਜੀ, ਬਿਲਕੁਲ।
ਕਿਸੇ ਨੂੰ ਲੋੜ ਆ ਨੌਕਰੀ ਦੀ ਤੇ ਕਿਸੇ ਨੂੰ ਲੋੜ ਆ ਕਿ ਮੇਰਾ ਬੱਚਾ ਬਾਹਰ ਚੱਲ ਜੇ।
ਜੀ, ਜੀ।
ਕਿਸੇ ਦੇ ਔਲਾਦ ਨਹੀਂ। ਇਹ ਜਿਹੜੀਆਂ ਕੋਈ ਧਨ ਦੀ ਕਮੀ ਹੈ ਕਿਸੇ, ਤੇ ਲੋਕਾਂ ਨੂੰ ਇਹ ਜਿਹੜੀਆਂ ਜ਼ਰੂਰਤਾਂ ਨੇ, ਉਹ ਬਾਬਾ ਜੀ ਨੇ ਇਹ ਜਿਹੜੀਆਂ ਚਾਰ ਪੰਜ ਚੀਜ਼ਾਂ ਨੇ ਇਹ ਰਟ ਕੇ ਰੱਖੀਆਂ ਵਾ ਵੀ ਇਹ ਅਸੀਂ ਲੋਕਾਂ ਨੂੰ ਦੱਸਾਂਗੇ ਤੇ ਲੋਕ ਸਾਡੇ ਮਗਰ ਲੱਗਣਗੇ।
ਬਿਲਕੁਲ। ਬਿਲਕੁਲ ਠੀਕ ਹੈ, ਬਿਲਕੁਲ ਠੀਕ
ਹੁਣ ਹਰ ਬੰਦੇ ਨੂੰ ਤੇ ਇਹ ਜ਼ਰੂਰਤ ਨੇ।
ਹੈ। ਜੀ, ਜੀ।
ਠੀਕ ਹੈ ਨਾ?
ਠੀਕ ਹੈ।
ਇਸ ਕਰਕੇ ਮਗਰ ਲੱਗ ਜਾਂਦੇ ਆ। ਤੇ ਬਾਬਾ ਜੀ ਕਹਿੰਦੇ ਲਿਆਓ ਰਕਮ, ਤਾਂ ਆਪਾਂ ਕੰਮ ਕਰ ਦਾਂਗੇ।
ਹਾਂ, ਬਿਲਕੁਲ ਜੀ, ਬਿਲਕੁਲ।
ਤੇ ਹੋ ਸਕਦਾ ਕੰਮ ਕਿਤੇ ਅਚਾਨਕ ਬਣ ਜੇ।
ਬਿਲਕੁਲ ਜੀ, ਬਿਲਕੁਲ।
ਤਾਂ ਆਖਣਾ ਬਾਬਾ ਜੀ ਨੇ ਕੀਤਾ।
ਠੀਕ ਹੈ ਜੀ, ਠੀਕ ਹੈ, ਬਿਲਕੁਲ।
ਹਾਂਜੀ।
ਉਹ ਕਈ ਤੇ ਇਸ ਤਰ੍ਹਾਂ ਦੇ ਵੇਖ ਲਓ, ਬਾਬੇ ਨੇ ਆਪਣੇ ਘਰਾਂ ਦੇ ਵਿੱਚ ਹੀ ਜਗ੍ਹਾ ਜੁਗਾ ਬਣਾ ਕੇ, ਠੀਕ ਆ, ਇੱਕ ਫੋਟੋ ਰੱਖੀ ਹੋਈ ਆ ਤੇ ਵੀਰਵਾਰ ਚੌਂਕੀ ਦੇਣ ਡੈ ਪਊ ਜਾਂ ਮੰਗਲਵਾਰ ਚੌਂਕੀ ਦੇਣ ਡੈ ਪਊ। ਤੇ ਸਾਡਾ ਪੜ੍ਹਿਆ ਲਿਖਿਆ ਵਰਗ ਵੀ ਉਹਦੇ ਅੱਗੇ ਜਾ ਕੇ ਤੇ ਮੱਥੇ ਟੇਕਦਾ ਵੀ ਬਾਬਾ ਜੀ, ਮੈਂ ਵਿਦੇਸ਼ ਜਾਣਾ ਚਾਹੁੰਦਾ ਤੇ ਮੇਰਾ ਵਿਦੇਸ਼ ਦਾ ਵੀਜ਼ਾ ਲਵਾ ਦਿਓ। ਉਹ ਬਾਬੇ ਵੀ ਇਦਾਂ ਦੇ ਹੁੰਦੇ ਆ ਗਾੜੀ, ਉਹ ਆਖਦੇ, ਲਿਆਓ ਜੀ, ਤੁਸੀਂ ਬਾਜ਼ਾਰੋਂ ਇੱਕ ਜਹਾਜ਼ ਖਰੀਦ ਕੇ ਲਿਆਓ। ਠੀਕ ਹੈ।
ਹਾਂਜੀ।
ਪਲਾਸਟਿਕ ਦਾ ਲਿਆਓ। ਤੇ ਜਿਹੜੇ ਵੇਖਿਆ ਵੀ ਮੋਟੀ ਸਾਮੀ ਆ, ਉਹਨੂੰ ਤਾਂ ਅਗਲੇ ਕਹਿੰਦੇ ਵੀ ਚਾਂਦੀ ਦਾ ਜਹਾਜ਼ ਬਣਾ ਕੇ ਲਿਆ, ਛੇਤੀ ਤੇਰਾ ਕੰਮ ਬਣ। ਤੇ ਜਿਹੜੇ ਵਿਦੇਸ਼ ਜਾਣਾ, ਅਮਰੀਕਾ ਜਾਣਾ ਜਾਂ ਕੈਨੇਡਾ ਜਾਣਾ, ਬਸ ਤੁਹਾਡਾ ਕੰਮ ਪੱਕਾ ਹੋ ਜਾਂਦਾ।
ਬਿਲਕੁਲ।
ਤੋ ਸਾਡੇ ਪੜ੍ਹੇ ਲਿਖੇ ਬੰਦੇ ਵੀ ਜਿਹੜੇ ਉਹ ਚੰਗੇ ਉਹਦੇ ਝਾਂਸੇ ਦੇ ਵਿੱਚ ਫਸ ਕੇ ਤੇ ਇੱਕ ਬੜੀ ਮੋਟੀ ਰਕਮ ਦੇ ਕੇ, ਠੀਕ ਆ, ਚਲੋ ਇਹ ਜਿਹੜਾ ਮਤਲਬ ਇਹ ਵੀਜ਼ਾ ਲੱਗਣਾ, ਠੀਕ ਆ, ਮੁੰਡੇ ਨੇ ਆਈਲੈਟਸ ਕੀਤੀ ਆ ਤੇ ਜੇ ਚੰਗਾ ਏਜੰਟ, ਮਤਲਬ ਸਾਨੂੰ ਵਧੀਆ ਏਜੰਟ ਮਿਲ ਜੇ, ਜਿਹਦੇ ਮਤਲਬ ਬਾਹਰ ਚੰਗੇ ਰਿਲੇਸ਼ਨ ਨੇ, ਤੇ ਬੜੇ ਆਰਾਮ ਦੇ ਨਾਲ ਹੀ ਵੀਜ਼ੇ ਲੱਗ ਜਾਂਦੇ ਨੇ।
ਹਾਂਜੀ।
ਬਾਬਿਆਂ ਕੋਲ ਜਾਣ ਦੀ ਕੋਈ ਇੰਨੀ ਜ਼ਰੂਰਤ ਨਹੀਂ ਹੈਗੀ ਵੀ ਜਿਹੜੇ, ਹੈ ਕਿ ਨਹੀਂ, ਤੇ ਜਿਹੜੇ ਬਾਬਿਆਂ ਨੇ ਵੀਜ਼ੇ ਲਾਉਣੇ ਆ, ਉਹ ਤੇ ਮਤਲਬ ਆਟੋਮੈਟਿਕਲੀ ਵੀਜ਼ੇ ਲੱਗ ਜਾਂਦੇ ਜੇ ਏਜੰਟ ਸਾਨੂੰ ਚੰਗਾ ਮਿਲ ਜੇ।
ਮੈਂ ਤੁਹਾਨੂੰ ਗੱਲ ਦੱਸਦਾ।
ਜੀ, ਜੀ।
ਅੰਧ ਵਿਸ਼ਵਾਸ ਦੀ।
ਜੀ।
ਵੀ ਲੋਕ ਇੱਥੋਂ ਤੱਕ ਹੋ ਗਏ ਆ ਵੀ ਰਿਸ਼ਤੇਦਾਰੀਆਂ, ਬਿਲਕੁਲ, ਤੇ ਜਾਂ ਜਿਹੜਾ ਕੋਈ ਆਪਣਾ ਸੱਜਣ ਮਿੱਤਰ ਜਿਹਨੇ ਕੋਈ ਸਾਡੀ ਔਖੀ ਵੇਲੇ ਕੋਈ ਮਦਦ ਕੀਤੀ ਆ ਨਾ, ਉਹਨੂੰ ਤਾਂ ਅਸੀਂ ਭੁਲਾ ਦਿੰਦੇ ਆਂ।
ਜੀ। ਬਿਲਕੁਲ।
ਇੱਕ ਸੱਜਣ ਸੀਗੇ ਸਾਡੇ।
ਜੀ।
ਤੇ ਉਹਨਾਂ ਦੇ ਬੇਟੇ ਨੇ ਬਾਹਰ ਜਾਣਾ ਸੀ। ਉਹ ਕਹਿੰਦੇ ਵੀ ਸਾਡੇ ਬੇਟੇ ਨੇ ਬਾਹਰ ਜਾਣਾ ਤੇ ਸਾਡੇ ਕੋਲ ਨਾ ਪੈਸੇ ਦਾ ਇੰਤਜ਼ਾਮ ਨਹੀਂ ਹੋ ਰਿਹਾ।
ਬਿਲਕੁਲ।
ਥੋੜੇ ਘਟਦੇ ਆ।
ਠੀਕ ਹੈ ਜੀ।
ਤੇ ਮੈਂ ਕਿਹਾ ਕੋਈ ਗੱਲ ਨਹੀਂ ਜੀ, ਬੰਦੇ ਕਿਸੇ ਨੂੰ ਕਰਵਾ ਦਿੰਦੇ ਆਪਾਂ। ਉਹ ਬੰਦੇ ਨੇ ਮੇਰੀ ਗੱਲ ਮੰਨੀ।
ਜੀ।
ਤੇ ਉਹਨਾਂ ਨੂੰ ਪੈਸੇ ਦੀ ਜਿਹੜੀ ਨਾ ਉਹ ਜਿਹੜੀ ਜ਼ਰੂਰਤ ਸੀ ਉਹ ਪੂਰੀ ਕਰਤੀ।
ਜੀ।
ਠੀਕ ਆ ਜੀ।
ਜੀ।
ਤੇ ਉਹਨਾਂ ਨੇ ਬੜਾ ਕਿਹਾ ਜੀ ਸਾਡਾ ਬੱਚਾ ਚੱਲ ਜੇ, ਸਾਡਾ ਬੱਚਾ, ਉਦੋਂ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਉਹਨਾਂ ਨੂੰ।
ਜੀ, ਜੀ।
ਤੇ ਉਹ ਚੱਲ ਗਏ। ਮੈਂ ਤੁਹਾਨੂੰ ਅੰਧ ਵਿਸ਼ਵਾਸ ਦੀ ਗੱਲ ਦੱਸਣ ਲੱਗਾ।
ਬਿਲਕੁਲ, ਬਿਲਕੁਲ।
ਕਿ ਕੀ ਲੋਕ ਕਿੱਥੋਂ ਤੱਕ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਬੱਚਾ ਚਲ ਗਿਆ, ਬੱਚੇ ਗਏ ਨੂੰ 2 ਮਹੀਨੇ ਹੋ ਗਏ ਆ।
ਜੀ।
ਤੇ ਉਹਨਾਂ ਵੇਖਿਆ ਜੀ ਸਾਡਾ ਬੱਚਾ ਨਾ ਟਿਕ ਗਿਆ ਜੀ ਉੱਥੇ, ਵੀ ਵਧੀਆ ਕੰਮ ਕਾਰ ਚੱਲਣ ਲੱਗ ਪਿਆ ਤੇ ਕੰਮ ਕਾਰ ਮਿਲ ਗਿਆ ਉਹਨੂੰ।
ਬਿਲਕੁਲ।
ਉਹ ਸੱਜਣ ਮੈਨੂੰ ਇੱਕ ਦਿਨ ਟੱਕਰੇ ਤੇ ਮਠਿਆਈ ਦਾ ਡੱਬਾ ਲਿਆ ਸੀ।
ਜੀ।
ਉਹ ਇੱਕ ਜਗ੍ਹਾ ਦੇ ਉੱਤੇ ਡੱਬਾ ਚੜ੍ਹਾਉਣ ਜਾਣ ਡਏ।
ਜੀ, ਜੀ।
ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਅਸੀਂ ਭਾਜੀ ਆਹ ਬਾਬਾ ਜੀ ਦੇ ਨਾ ਮੱਥਾ ਟੇਕਣ ਚੱਲੇ ਆਂ।
ਬਿਲਕੁਲ।
ਮਠਿਆਈ ਦਾ ਡੱਬਾ ਚੜ੍ਹਾਉਣਾ ਸੀ।
ਜੀ।
ਮੈਂ ਬੜਾ ਹੈਰਾਨ, ਮੈਂ ਕਿਹਾ ਡੱਬਾ ਬਾਬਾ ਜੀ ਦੇ ਚੜ੍ਹਾਉਣ ਚੱਲੇ ਜੇ? ਕਹਿੰਦੇ ਹਾਂਜੀ। ਮੈਂ ਜਿਹੜੇ ਬਾਬੇ ਨੇ ਤੁਹਾਡੀ ਉਦੋਂ ਰਕਮ ਪੂਰੀ ਕੀਤੀ, ਉਸ ਬਾਬੇ ਨੂੰ ਤਾਂ ਤੁਸੀਂ ਮਿਲਣ ਨਹੀਂ ਗਏ।
ਜੀ, ਜੀ।
ਉਹਦਾ ਧੰਨਵਾਦ ਨਹੀਂ ਕਰਨ ਤੱਕ ਗਏ ਤੁਸੀਂ।
ਬਿਲਕੁਲ, ਬਿਲਕੁਲ, ਬਿਲਕੁਲ।
ਇਸ ਤੁਹਾਨੂੰ ਬਾਬੇ ਦਾ ਚੇਤਾ ਆ ਗਿਆ।
ਹਾਂ, ਠੀਕ ਹੈ।
ਉਹਨੇ ਤੁਹਾਨੂੰ ਉੱਥੋਂ ਫੂਕ ਮਾਰ ਕੇ ਦੱਸਤਾ ਵੀ ਤੁਹਾਡਾ ਬੱਚਾ ਬਾਹਰ ਚੱਲ ਜੂ। ਘਟਦੀ ਤੇ ਤੁਹਾਡੀ ਸਾਰੀ ਰਕਮ ਸੀਗੀ।
ਹਾਂ, ਠੀਕ ਆ।
ਉਹ ਬੰਦੇ ਨੇ ਤੁਹਾਡੀ ਜ਼ਰੂਰਤ ਪੂਰੀ ਕੀਤੀ।
ਬਿਲਕੁਲ।
ਤੁਸੀਂ ਉਹਦਾ ਧੰਨਵਾਦ ਤੱਕ ਨਹੀਂ ਕੀਤਾ। ਬਾਬੇ ਦਾ ਚੇਤਾ ਆ ਗਿਆ ਤੁਹਾਨੂੰ। ਅੰਧ ਵਿਸ਼ਵਾਸ ਦੀ ਤੁਹਾਨੂੰ ਇਹ ਗੱਲ ਦੱਸੀ ਹੈ ਵੀ ਇਹ ਲੋਕ ਆਪਣੇ ਰਿਸ਼ਤੇਦਾਰੀ, ਉਹ ਭੈਣ ਭਰਾ ਨੂੰ ਭੁੱਲ ਗਏ ਜਿਹਨੇ ਤੁਹਾਡੀ ਔਖੇ ਵੇਲੇ ਤੁਹਾਡੀ ਹੈਲਪ ਕੀਤੀ ਹੈ।
ਬਿਲਕੁਲ, ਬਿਲਕੁਲ ਠੀਕ ਹੈ।
ਉਹ ਬਾਬਾ ਚੇਤੇ ਆ ਗਿਆ ਉਹਨਾਂ ਨੂੰ।
ਬਿਲਕੁਲ ਜੀ, ਬਿਲਕੁਲ।
ਏਦਾਂ ਦੇ ਲੋਕ ਕੰਮ ਕਰਦੇ ਆ।
ਬਿਲਕੁਲ ਜੀ, ਇਹ ਵੇਖੋ ਰਜਿੰਦਰ ਜੀ, ਇਹ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਤੇ ਸਾਡੇ ਗੁਰੂਆਂ ਨੇ ਵੀ ਮਤਲਬ ਇਹ ਸੇਧ ਦਿੱਤੀ ਹੈ ਕਿ ਨਹੀਂ ਜੀ, ਮਤਲਬ ਅੰਧ ਵਿਸ਼ਵਾਸ ਦੇ ਉੱਤੇ ਨਹੀਂ ਜਾਣਾ।
ਹੈ ਕਿ ਨਹੀਂ? ਤੁਸੀਂ ਆਪਣੇ ਜਿਹੜਾ ਉਹ ਗੁਰੂ ਆ ਤੁਹਾਡਾ, ਉਹ ਤੇ ਵਿਸ਼ਵਾਸ ਕਰੋ।
ਬਿਲਕੁਲ ਬਿਲਕੁਲ।
ਠੀਕ ਆ, ਉਹਦੀ ਭਗਤੀ ਕਰੋ।
ਹਾਂਜੀ।
ਜੋ ਵੀ ਤੁਹਾਨੂੰ ਦਿੱਤੀ ਗਈ ਆ। ਉਹਨਾਂ ਨੇ ਵੀ ਅੰਧ ਵਿਸ਼ਵਾਸ ਦਾ ਬਹੁਤ ਜ਼ਿਆਦਾ ਖੰਡਨ ਕੀਤਾ।
ਬਿਲਕੁਲ ਬਿਲਕੁਲ।
ਠੀਕ ਆ, ਧੰਨ ਗੁਰੂ ਨਾਨਕ ਪਾਤਸ਼ਾਹ ਨੇ ਵੀ ਖੰਡਨ ਕੀਤਾ।
ਹਾਂਜੀ।
ਤੋ ਅਸੀਂ ਮਤਲਬ ਜੋ ਇਹ ਆਪਣੇ ਦਰਸ਼ਕ ਨੇ ਜਾਂ ਆਪਣੇ ਪਿਆਰੇ ਨੇ ਪੰਜਾਬ ਵਾਸੀ ਜਾਂ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਮਤਲਬ ਤੁਸੀਂ ਪੜ੍ਹੇ ਲਿਖੇ ਹੋ ਕੇ ਤੇ ਇਹਨਾਂ ਲੋਕਾਂ ਦੇ ਜਿਹੜੇ ਵਿਹਲੜ, ਜਿਨ੍ਹਾਂ ਨੇ ਆਪਣੇ ਹੱਥੀਂ ਕੋਈ ਕੰਮ ਨਹੀਂ ਕਰਨਾ, ਆਪ ਕੁਛ ਨਹੀਂ ਕਰਨਾ, ਬੈਠ ਕੇ ਫਰੀ ਦੀਆਂ ਖਾਣੀਆਂ, ਸਿਰਫ ਅਗਲੇ ਦੇ ਦਿਮਾਗ ਨੂੰ ਵਾਸ਼ ਕਰਕੇ, ਵੀ ਇਹਨਾਂ ਤੋਂ ਬਚਣਾ ਚੰਗਾ, ਬਚ ਕੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ, ਹਾਂਜੀ ਹੂੰ ਹੂੰ ਹੂੰ
ਇੱਕ ਤੇ ਆਪਾਂ ਉਹਨਾਂ ਦੇ ਚੁੰਗਲ ਵਿੱਚ ਆ ਜਾਂਦੇ ਆ, ਤੇ ਆਪਣਾ ਮਾਂ ਪਿਓ ਵੀ ਉਹਨਾਂ ਦੇ ਪਿੱਛੇ ਲਾ ਦਿੰਦੇ ਆ, ਤੇ ਦੂਜਾ ਆਪਾਂ ਉਹਨਾਂ ਨੂੰ ਇੱਕ ਰਕਮਾਂ ਮੋਟੀਆਂ ਦੇ ਕੇ ਤੇ ਨਾਲੇ ਉਹਨਾਂ ਦੇ ਪੈਰ ਫੜਦੇ ਆ।
ਹਾਂਜੀ, ਬਿਲਕੁਲ।
ਠੀਕ ਆ, ਆਪਣੇ ਗੁਰੂ ਤੇ ਵਿਸ਼ਵਾਸ ਕਰਕੇ।
ਇਹ ਜਾਦੂ ਟੂਣੇ ਵੀ ਇਦਾਂ ਦੇ ਕਰਾਉਂਦੇ ਆ ਲੋਕਾਂ ਕੋਲੋਂ ਵੀ ਤੁਸੀਂ ਪੁੱਠੇ ਕੰਮ ਕਰਨੇ।
ਜੀ ਜੀ, ਬਿਲਕੁਲ।
ਠੀਕ ਹੈ ਨਾ?
ਬਿਲਕੁਲ।
ਲੋਕਾਂ ਦਾ ਮਾਈਂਡ ਜਿਹੜਾ ਵਾਸ਼ ਕਰ ਦਿੰਦੇ ਆ।
ਬਿਲਕੁਲ।
ਹੁਣ ਮੈਂ ਕਈ ਵਾਰ ਸੈਰ ਕਰਨ ਜਾਂਦਾ ਤੇ ਸਾਡੇ ਉੱਥੇ ਚਰਸਤਾ ਪੈਂਦਾ।
ਜੀ ਜੀ।
ਉੱਪਰ ਨਹਿਰ ਦੇ ਲਾਗੇ।
ਬਿਲਕੁਲ।
ਚਰਸਤਾ ਪੈਂਦਾ ਵਾ, ਤੇ ਕਈ ਵਾਰ ਉੱਥੇ ਵੇਖਿਆ ਕਿ ਕੁਛ ਨਾ ਕੁਛ ਸੁੱਟਿਆ ਹੁੰਦਾ। ਕਈ ਵਾਰ ਤਾਂ ਤਾਲਾ ਸੁੱਟਾ ਹੁੰਦਾ ਕੋਈ।
ਠੀਕ ਹੈ ਜੀ।
ਉਹ ਰੋਡ ਵਗਦਾ, ਹਨੇਰਾ ਹੋਵੇ, ਕਿਸੇ ਦੇ ਟਾਇਰ 'ਚ ਲੱਗ ਗਿਆ, ਉਹਦਾ ਟਾਇਰ ਤੇ ਗਿਆ।
ਬਿਲਕੁਲ।
ਠੀਕ ਹੈ ਨਾ? ਨੁਕਸਾਨ ਤੇ ਉਹਦਾ ਹੋ ਗਿਆ ਜਿਹੜਾ ਰੋਡ ਦੇ ਉੱਪਰੋਂ ਲੰਘਿਆ। ਕੋਈ ਮੋਟਰਸਾਈਕਲ ਲੰਘਦਾ, ਗੱਡੀ ਲੰਘਦੀ ਆ, ਕਿਸੇ ਦੇ ਟਾਇਰ ਦੇ ਵਿੱਚ ਖੁੱਭ ਗਿਆ, ਵਿੱਚੇ ਚਾਬੀ ਹੁੰਦੀ ਆ ਜੀ।
ਬਿਲਕੁਲ, ਠੀਕ ਹੈ ਜੀ।
ਤੇ ਉਹ ਕਈ ਵਾਰੀ ਇਦਾਂ ਹੋਇਆ ਨੁਕਸਾਨ। ਇੱਕ ਵਾਰ ਦੀ ਤੇ ਗੱਲ ਇਦਾਂ ਆ, ਮੈਂ ਗਿਆ ਮਨੇਰੇ ਵੇਖਿਆ ਜੀ ਉੱਥੇ ਕਿਸੇ ਨੇ ਨਾ ਤਾਲਾ ਸੁੱਟਿਆ ਹੋਇਆ।
ਜੀ,
ਮੈਂ ਜਾ ਰਿਹਾ ਵਾਂ, ਮੇਰੇ ਪੈਰੋਂ ਠੇਡਾ ਲੱਗਾ, ਹਨੇਰਾ ਸੀਗਾ, ਤੇ ਉਹ ਵੇਖਿਆ ਤੇ ਉਹ ਤਾਲਾ ਪਿਆ ਥੱਲੇ।
ਬਿਲਕੁਲ।
ਮੈਂ ਚੁੱਕਿਆ, ਆਪਾਂ ਜਾ ਕੇ ਬੰਬੀ ਦੇ ਗੇਟ ਨੂੰ ਮਾਰਤਾ।
ਠੀਕ ਹੈ ਜੀ।
ਅੰਧ ਵਿਸ਼ਵਾਸ ਇਹਦੇ ਵਿੱਚ ਕੁਛ ਨਹੀਂ ਜੇ ਹੈਗਾ ਜਿਹੜਾ ਲੋਕਾਂ ਨੂੰ ਮਗਰ ਲਾਉਂਦੇ ਲੋਕ ਜਾਦੂ ਟੂਣੇ ਕਰਦੇ ਆ, ਇਹਦੇ ਵਿੱਚ ਸਿਰਫ ਸਾਨੂੰ ਭਰਮਾਇਆ ਜਾਂਦਾ।
ਬਿਲਕੁਲ ਜੀ।
ਤੇ ਸਾਡਾ ਮਾਈਂਡ ਜਿਹੜਾ ਨਾ ਉਦਾਂ ਕੀਤਾ ਜਾਂਦਾ ਵੀ ਇਹ ਜਾਦੂ ਟੂਣੇ ਨਾਲ ਹੀ ਤੁਹਾਨੂੰ ਸਾਰਾ ਕੁਝ ਮਿਲਣਾ।
ਬਿਲਕੁਲ ਜੀ, ਬਿਲਕੁਲ। ਇਹ ਇੱਥੋਂ ਤੱਕ ਜੀ ਜੀ।
ਉਹਦੇ ਵਿੱਚ ਕੁਛ ਨਹੀਂ ਜੇ ਹੈਗਾ। ਠੀਕ ਹੈ ਨਾ? ਇਹਨਾਂ ਚੀਜ਼ਾਂ ਚੋਂ ਸਾਨੂੰ ਬਾਹਰ ਨਿਕਲਣ ਦੀ ਲੋੜ ਹੈ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ?
ਇਹ ਜਿੱਦਾਂ ਤੁਸੀਂ ਦੱਸ ਰਹੇ ਨਾ, ਇਹ ਮਤਲਬ ਇਹ ਜਦੋਂ ਵੀ ਕਦੋਂ ਇਹ ਬਾਬਿਆਂ ਦੇ ਨਾਲ ਮੇਲ ਹੋ ਜਾਂਦੇ ਆ ਸਾਡੇ, ਤੇ ਉਹ ਕੀ ਕਰਦੇ ਆ ਵੀ ਜਿਹੜੇ ਆਪਸੀ ਪ੍ਰੇਮ ਪਿਆਰ ਚਾਚੇ ਤਾਇਆਂ ਭੈਣ ਭਰਾਵਾਂ ਦੇ ਵਿੱਚ ਬਣਿਆ ਹੁੰਦਾ, ਇਹਨਾਂ ਦੀ ਕੋਸ਼ਿਸ਼ ਕੀ ਹੁੰਦੀ ਆ ਵੀ ਹਾਂ ਇਹ ਚਾਚੇ ਤਾਇਆਂ ਦੀ ਅੱਜ ਕੱਲ ਬਣਦੀ ਨਹੀਂ ਹੈ, ਤੇ ਕਿਉਂ ਨਾ ਹੋਏ ਵੀ ਇਹ ਜਿਹੜਾ ਧੱਬਾ ਉਹਨਾਂ ਉੱਤੇ ਥੋਪ ਦਿੱਤਾ ਜਾਵੇ।
ਹਾਂਜੀ, ਹਾਂਜੀ ਹਾਂਜੀ ਬਿਲਕੁਲ, ਉਹਨਾਂ ਕੀਤਾ ਜੀ,
ਉਹਨਾਂ ਕੀਤਾ। ਠੀਕ ਆ। ਤੇ ਉਹ ਜਿਹੜੇ ਤੁਹਾਡੇ ਘਰ ਦੇ ਸਾਹਮਣੇ ਜਿਹੜੀ ਤੁਹਾਨੂੰ ਰੋਜ਼ ਮਿਲਦੀ ਆਣ ਕੇ, ਠੀਕ ਆ, ਉਹ ਜਿਹੜੇ ਤੁਹਾਡੇ ਸੱਜੇ ਪਾਸੇ ਘਰ ਹੈਗਾ, ਉਹ ਉਹਨਾਂ ਦੇ ਨਾਲ ਹੀ ਸਾਰਾ ਕੁਝ ਹੋਇਆ। ਠੀਕ ਆ। ਉਹ ਜਿਹੜੇ ਘਰ ਵਾਲੇ ਭੋਲੇ ਭਾਲੇ ਬੰਦੇ ਹੁੰਦੇ ਆ ਵਿਚਾਰੇ, ਹੈ ਕਿ ਨਹੀਂ, ਕਿਉਂ ਉਹਨਾਂ ਨੂੰ ਲੋੜ ਹੁੰਦੀ ਆ ਕਿ ਉਹ ਵਿਚਾਰੇ ਭਟਕੇ ਹੁੰਦੇ ਆ, ਕਈਆਂ ਦਾ ਬੱਚਾ ਜਿਹੜਾ ਉਹ ਮਤਲਬ ਬਾਹਰ ਨਹੀਂ ਜਾ ਰਿਹਾ ਹੁੰਦਾ, ਕਈਆਂ ਨੂੰ ਨੌਕਰੀ ਨਹੀਂ ਮਿਲ ਰਹੀ ਹੁੰਦੀ ਪੜ੍ਹੇ ਲਿਖੇ ਹੋ ਕੇ, ਤੇ ਕਈਆਂ ਦਾ ਮਤਲਬ ਇਸ ਤਰ੍ਹਾਂ ਕਈ ਤਰੀਕੇ ਨਾਲ ਵਿਚਾਰੇ ਨਾ ਉਹ।
ਉਹਦੇ ਵਿੱਚ ਵੇਖੋ, ਕਮੀਆਂ ਤੇ ਸਾਡੀਆਂ ਹੁੰਦੀਆਂ।
ਬਿਲਕੁਲ ਜੀ।
ਹੋ ਸਕਦਾ ਉਸ ਟਾਈਮ ਤੇ ਜਿਹੜੀ ਏਜੰਟ ਨੇ ਤੁਹਾਡੇ ਕੋਲ ਰਕਮ ਮੰਗੀ ਆ, ਜੀ, ਤੁਹਾਡੇ ਕੋਲ ਉਹਦਾ ਅਰੇਂਜ ਨਾ ਹੁੰਦਾ ਹੋਵੇ।
ਨਾ ਹੁੰਦਾ, ਠੀਕ ਹੈ।
ਹੋ ਸਕਦਾ ਤੁਹਾਡੇ ਬੱਚੇ 'ਚ ਉਹ ਕੁਆਲੀਫਿਕੇਸ਼ਨ ਨਾ ਹੋਵੇ।
ਬਿਲਕੁਲ ਜੀ।
ਠੀਕ ਆ?
ਬਿਲਕੁਲ।
ਉਹਨੂੰ ਇਸ ਕਰਕੇ ਪਰਮਿਸ਼ਨ ਨਾ ਮਿਲਦੀ ਹੋਵੇ ਜਾਂ ਕੋਈ ਉੱਥੇ ਜਾਣ ਦੀ।
ਠੀਕ ਹੈ।
ਠੀਕ ਆ ਨਾ? ਕਈ ਵਾਰੀ ਤੁਹਾਡੀ ਕੋਈ ਫਲਾਈਟ ਦਾ ਹੋ ਸਕਦਾ ਚਾਂਸ ਕਿ ਉਹ ਫਲਾਈਟ ਡਿਲੇ ਹੁੰਦੀ ਹੋਵੇ।
ਬਿਲਕੁਲ।
ਉਹਦੇ ਕਰਕੇ ਤੁਹਾਨੂੰ ਲੱਗਦਾ ਕਿ ਲੇਟ ਹੋ ਰਿਹਾ ਕੰਮ, ਹੈਨਾ?
ਬਿਲਕੁਲ।
ਤੇ ਅਸੀਂ ਤੁਰ ਪੈਂਦੇ ਬਾਬੇ ਵੱਲ।
ਬਾਬੇ ਆ, ਠੀਕ ਆ।
ਬਾਬਾ ਜੀ ਕੋਲ ਕੀ ਆ?
ਹੂੰ ਹੂੰ ਹੂੰ।
ਉਹ ਤੇ ਬਾਬਾ ਜੀ ਇੱਥੋਂ ਮੈਂ ਕਹਿੰਦਾ ਕਿਤੇ ਅੰਮ੍ਰਿਤਸਰ ਤੱਕ ਨਹੀਂ ਗਿਆ ਹੋਣਾ।
ਬਿਲਕੁਲ।
ਉਹਨੇ ਉੱਥੋਂ ਬੈਠਿਆਂ ਕਹਿ ਦੇਣਾ, ਇਹ ਨਹੀਂ ਜੀ, ਇੱਥੇ ਤੁਹਾਡੇ ਲਾਗੇ ਆ ਕੋਈ, ਉਹਨਾਂ ਨੇ ਕੀਤਾ।
ਬਿਲਕੁਲ।
ਉਹਨਾਂ ਕੀ ਕਰਨਾ ਵਾ?
ਕੁਛ।
ਉਹ ਵਿਚਾਰੇ ਆਪਣੀ ਮਿਹਨਤ ਕਰਦੇ ਹੋਣੇ ਆ।
ਹਾਂ ਹਾਂ।
ਤੇ ਬਾਬਿਆਂ ਨੇ ਉਹਨਾਂ ਨੂੰ ਨਾਲ ਕਪੱਤ ਕਰਾ ਦੇਣਾ।
ਬਿਲਕੁਲ ਬਿਲਕੁਲ, ਠੀਕ ਹੈ।
ਠੀਕ ਹੈ ਨਾ?
ਬਿਲਕੁਲ ਠੀਕ।
ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਸਾਨੂੰ।
ਰਜਿੰਦਰ ਜੀ, ਤੁਹਾਨੂੰ ਮੈਂ ਦੱਸਦਾ ਹਾਂ, ਤੁਹਾਨੂੰ ਮੈਂ ਉਹ ਗੱਲ ਦੱਸਦਾ ਵੀ ਵੇਖੋ, ਮੇਰੇ ਨਾਲ ਜਿਹੜੀ ਇਹ ਮਤਲਬ ਖੁਦ ਬੀਤੀ ਆ, ਮੈਂ ਕਿਸੇ ਦੇ ਨਾਲ, ਆਪਾਂ ਨਾ ਇੱਥੋਂ ਦਿੱਲੀ ਜਾਣਾ ਸੀ।
ਵੀ ਵੇਖੀਏ ਤੇ ਸਹੀ। ਵੀ ਬਾਬਾ ਜੀ ਕੀ ਕਹਿੰਦੇ। ਹਾਂਜੀ।
ਤੇ ਦਿੱਲੀ ਉਹ ਕਹਿੰਦਾ, ਯਾਰ ਆਪਾਂ ਬਾਈ ਟ੍ਰੇਨ ਨਹੀਂ ਜਾਣਾ, ਆਪਾਂ ਬਹੁਤ ਜਲਦੀ ਹੈ ਤੇ ਬਾਈ ਏਅਰ ਜਾਣਾ। ਬਾਈ ਏਅਰ ਆਪਾਂ ਟਿਕਟਾਂ ਕਰਾ ਲਈਆਂ ਦੋਵਾਂ ਜਣੇ, ਠੀਕ ਆ।
ਹਾਂਜੀ।
ਤੇ ਆਪਾਂ ਨਿਕਲੇ ਮੰਡੇਰੇ। ਜਦੋਂ ਮੰਡੇਰੇ ਨਿਕਲਣ ਲੱਗੇ ਨਾ ਆਪਾਂ, ਮਤਲਬ 7:15 ਵਜੇ ਦਾ ਟਾਈਮ ਹੋਊਗਾ, ਸਿਆਲ ਦੇ ਦਿਨ। ਤੇ ਜਦੋਂ ਆਪਾਂ ਅਗਲੇ ਪਾਸੇ ਗਏ ਨਾ, ਤੇ ਅੱਗੋਂ ਬਿੱਲੀ ਨੇ ਕ੍ਰਾਸ ਕਰ
ਠੀਕ ਹੈ ਜੀ।
ਉਹ ਬਿੱਲੀ ਕ੍ਰਾਸ ਕਰ ਗਈ ਜਦੋਂ, ਤੇ ਬਾਈਕ ਮੈਂ ਚਲਾ ਰਿਹਾ ਸੀ। ਤੇ ਆਪਾਂ ਚਲੋ ਸ਼ਹਿਰ ਜਾ ਕੇ ਬਾਈਕ ਲਾ ਦਾਂਗੇ। ਅੱਛਾ, ਉਹ ਕੀ ਕੀਤਾ ਵੀ ਨਾ, ਮੈਨੂੰ ਪਿੱਛੋਂ ਆਂਦੇ ਵੀ ਰੋਕੋ, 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 ਇੱਕ ਮਿੰਟ, ਰੋਕ ਲਓ ਗੱਡੀ। ਮੈਂ ਕਿਹਾ ਕੀ ਗੱਲ ਹੋਈ? ਆਂਦੇ ਤੁਸੀਂ ਰੋਕੋ, ਰੋਕੋ ਇੱਕ ਮਿੰਟ। ਆਂਦੇ ਯਾਰ ਰੁਕ ਜਾ 2 ਮਿੰਟ, ਅੱਗੋਂ ਦੀ ਬਿੱਲੀ ਲੰਘ ਗਈ। ਮੈਂ ਕਿਹਾ ਬਿੱਲੀ ਤੇ ਮਤਲਬ ਲੰਘ ਗਈ ਤੇ ਬਿੱਲੀ ਦਾ ਸਾਡੇ ਨਾਲ ਕੋਈ ਕਨੈਕਸ਼ਨ ਤੇ ਹੈ ਨਹੀਂ। ਕਹਿੰਦੇ ਨਹੀਂ, ਤੁਸੀਂ ਰੁਕੋ ਜੀ, ਕੋਈ ਨੁਕਸਾਨ ਹੋ ਜਾਊਗਾ, ਭਾਰੀ ਨੁਕਸਾਨ। ਤੇ ਮੈਂ ਕਿਹਾ ਵੀ ਭਾਰੀ ਨੁਕਸਾਨ ਤੇ ਹੋ ਜਾਊ, ਤੇ ਜੇ ਸਾਡੀ ਫਲਾਈਟ ਮਿਸ ਹੋ ਗਈ ਤੇ ਫੇਰ? ਉਹ ਸਭ ਤੋਂ ਵੱਧ ਹੈ ਜਿਹੜਾ ਉਹ ਭਾਰੀ ਨੁਕਸਾਨ ਹੋ। ਠੀਕ ਹੈ। ਤੇ ਆਂਦਾ ਨਹੀਂ ਨਹੀਂ, ਤੁਸੀਂ ਰੁਕੋ ਜੀ, ਮੇਰੀ ਗੱਲ ਮੰਨੋ ਤੁਸੀਂ। ਚਲੋ ਮੈਂ ਗੱਡੀ ਉਹਨਾਂ ਰੁਕਾ ਕੇ ਰੁਕੇ। ਉਹ ਮੁੜ ਕੇ ਕੀਤਾ ਵੀ ਇੱਕ ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਮੰਨ ਲਓ ਇਹ ਜਿਹੜੀ ਬਿੱਲੀ ਹੈ, ਇਹ 2-3 ਮਿੰਟ ਸਾਡੇ ਤੋਂ ਪਹਿਲਾਂ ਲੰਘ ਜਾਂਦੀ, ਅਸੀਂ ਨਾ ਵੇਖਦੇ ਤੇ ਫਿਰ ਕੀ ਕਰਦੇ?
ਹਾਂਜੀ।
ਤੇ ਫਿਰ ਉਹਨਾਂ ਨੇ ਆਖਿਆ, ਰਜਿੰਦਰ ਜੀ, ਜਿਹੜੀ ਗੱਲ ਆਖੀ, ਮੈਨੂੰ ਬੜੀ ਹਾਸੇ ਵਾਲੀ ਗੱਲ ਲੱਗੀ ਆ। ਆਂਦਾ ਫਿਰ ਉਹ ਬਿੱਲੀ ਦੀ ਪਾਵਰ ਘਟ ਜਾਣੀ ਸੀ। ਆਂਦਾ ਉਹ ਘਟ ਜਾਣੀ ਸੀ।
ਹਾਂ, ਤੁਸੀਂ ਵੇਖਣੀ ਨਹੀਂ ਨਾ।
ਫਿਰ ਤਾਂ ਮਤਲਬ ਸਾਨੂੰ ਖਿਆਲ ਨਹੀਂ ਰਹਿਣਾ, ਉਹਦੀ ਪਾਵਰ ਥੋੜ੍ਹੀ ਨਾ ਘੱਟ ਹੋ ਜਾਣੀ, ਬੜੀ ਹਾਸੋ ਹੀ ਨਹੀਂ ਇਹ ਗੱਲ ਹੋਈ। ਹਾਂਜੀ। ਮਤਲਬ ਇੱਥੋਂ ਤੱਕ ਲੋਕੀ ਅੰਧ ਵਿਸ਼ਵਾਸ ਦੇ ਵਿੱਚ ਬੱਝੇ ਪਏ ਆ। ਇਹ ਕਿ ਪੜ੍ਹੇ ਲਿਖੇ ਇੰਟੈਲੀਜੈਂਟ ਵੀ ਹੋਣ ਦੇ ਆ। ਅਸਲ ਤੇ ਅਜੇ ਉਹ ਬੰਦਾ ਵੀ ਮਤਲਬ ਸਾਡੇ ਨਾਲ ਡਾਕਟਰ ਸੀਗਾ, MBBS doctor ਸੀ। ਫਿਰ ਵੀ ਉਹਨੇ ਵਿਸ਼ਵਾਸ ਕੀਤਾ ਵੀ ਨਹੀਂ ਯਾਰ, ਇਹ ਚੀਜ਼ਾਂ ਹੈਗੀਆਂ ਨੇ। ਦੇਖੋ ਕਿਹੜੇ ਤਰੀਕੇ ਦੇ ਨਾਲ ਬੰਦੇ ਮਤਲਬ ਅੱਜ ਕੱਲ੍ਹ ਜਿਹੜੇ ਆ ਨਾ, ਉਹ ਕਿੱਦਾਂ ਮਤਲਬ ਅੰਧ ਵਿਸ਼ਵਾਸ ਦੇ ਵਿੱਚ ਬੱਝੇ ਪਏ ਆ। ਇਹਨਾਂ ਤੋਂ ਬਹੁਤ ਜ਼ਿਆਦਾ ਬਚਣਾ ਜ਼ਰੂਰੀ ਆ।
ਬਿਲਕੁਲ, ਬਿਲਕੁਲ।
ਕਿਉਂ ਜਿਹੜੇ ਸਾਨੂੰ ਗੁਰੂਆਂ ਨੇ ਸਥਾਨ ਦਿੱਤੇ ਆ, ਉਹਨਾਂ ਤੇ ਚੱਲਣਾ ਵੀ ਬੜਾ ਜ਼ਰੂਰੀ ਆ।
ਹਾਂਜੀ, ਹਾਂਜੀ।
ਠੀਕ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਵੀ ਇੱਕ ਵਾਰ ਮਤਲਬ ਇੱਕ ਬਾਬੇ ਨੇ ਦੁਕਾਨ ਕਿਰਾਏ ਤੇ ਲੈ ਲਈ। ਕਿਰਾਏ ਤੇ ਲੈ ਕੇ ਦੁਕਾਨ ਤੇ ਉਹਨੇ ਪਿੰਡ 'ਚ ਨਾ ਅਨਾਉਂਸਮੈਂਟ ਕਰਾਤੀ। ਹਾਂਜੀ। ਕਿ ਮੈਂ ਰਾਤੋਂ ਰਾਤ ਹੀ ਡਬਲ ਕਰ ਦੂੰ।
ਅੱਛਾ ਜੀ।
ਉਹ ਸਾਰੇ ਪਿੰਡ ਦੇ ਵਿੱਚ ਜਦੋਂ ਅਨਾਉਂਸਮੈਂਟ ਹੋਈ ਨਾ, ਤੇ ਵੇਖੋ ਇੱਥੋਂ ਤੱਕ ਕਿ ਉਹਨੇ ਪਿੰਡ ਦੇ ਸਰਪੰਚ ਜਿਹੜਾ ਸੀ ਨਾ, ਦੁਕਾਨ ਵੀ ਉਹਦੀ ਲਈ ਉਹਨੇ ਕਿਰਾਏ ਦੇ ਉੱਤੇ। ਆਣ ਕੇ ਬੈਠ ਗਿਆ ਤੇ ਦੁਕਾਨ ਤੇ ਜਦੋਂ ਬੈਠੇ ਤੇ ਉਹਨਾਂ ਰਾਤ ਨੂੰ ਅਨਾਉਂਸਮੈਂਟ ਕਰਾਤੀ ਵੀ ਜਿਹਨੇ ਡਬਲ ਕਰਾਉਣਾ ਰਾਤੋਂ ਰਾਤ ਕਰਾ ਸਕਦਾ।
ਅੱਛਾ ਜੀ।
ਦੇਖੋ ਕਿੰਨੇ ਅੰਧ ਵਿਸ਼ਵਾਸ ਹੋਣ ਦੇ ਨਾਤੇ ਅਸੀਂ ਪੜ੍ਹੇ ਲਿਖੇ ਵੀ ਬੜੇ ਆ। ਤੇ ਮੰਨ ਲਓ ਜੇ ਆਪਾਂ ਇੱਕ ਘਰ ਵਿੱਚ ਇੱਕ ਬੰਦਾ ਨੂੰ ਸਮਝ ਨਹੀਂ ਹੈ, ਤੇ ਬਾਕੀ ਚਾਰ ਬੰਦਿਆਂ ਨੂੰ ਤਾਂ ਸਮਝ ਹੋਣੀ ਚਾਹੀਦੀ ਹੈ। ਤੇ ਉਹ ਮੁੜ ਕੇ ਜਦੋਂ ਬੀਬੀਆਂ ਨੂੰ ਪਤਾ ਲੱਗਾ, ਬੰਦੇ ਤੇ ਤੁਹਾਨੂੰ ਪਤਾ ਥੋੜ੍ਹੇ ਜਿਹੇ ਘੱਟ ਰੱਖਦੇ ਤੇ ਬੀਬੀਆਂ ਜ਼ਿਆਦਾ ਇਹ ਚੀਜ਼ਾਂ ਦੇ ਵਿੱਚ ਵਿਸ਼ਵਾਸ ਰੱਖਦੀਆਂ। ਰਜਿੰਦਰ ਜੀ, ਇੱਥੋਂ ਤੱਕ ਵੀ ਹੋ ਜਾਂਦਾ ਵਾ ਕਿ ਜਦੋਂ ਬੀਬੀਆਂ ਕਹਿ ਦਿੰਦਾ ਵੀ ਮੇਰੇ ਘਰ ਬੱਚਾ ਨਹੀਂ ਹੁੰਦਾ, ਤੇ ਕੁਛ ਨਾ ਕੁਛ ਮਤਲਬ ਆਪਾਂ ਦੂਸਰੇ ਬੱਚੇ ਦਾ ਵੀ ਨੁਕਸਾਨ ਕਰਨਾ, ਇਹ ਉੱਥੋਂ ਤੱਕ ਵੀ ਗਿਰ ਜਾਂਦੇ ਆ। ਠੀਕ ਆ, ਤੇ ਗੱਲਾਂ ਇਹੋ ਜਿਹੀਆਂ ਦੱਸਣਾ ਵੀ ਉਹਦਾ ਦਿਮਾਗ ਵਾਸ਼ ਕਰਕੇ ਆਪਾਂ ਕਿਸੇ ਦੇ ਬੱਚੇ ਦਾ ਨੁਕਸਾਨ ਕਰਨ ਤੱਕ ਵੀ ਚੱਲ ਜਾਂਦੇ ਆ ਆਪਣੀ ਔਲਾਦ ਦੇ ਖਾਤਰ।
ਉਹਨਾਂ ਗੱਲਾਂ ਹੀ ਇਹੋ ਜਿਹੀਆਂ ਦੱਸਣੀਆਂ।
ਠੀਕ ਹੈ, ਜੋ ਕਿ ਬਹੁਤ ਹੀ ਮੰਦਭਾਗੀ ਜਿਹੜੀ ਹੈ, ਮਤਲਬ ਠੀਕ ਨਹੀਂ ਲੱਗਦਾ ਕਿ ਨਹੀਂ, ਮਤਲਬ ਇਹ ਬਹੁਤ ਜ਼ਿਆਦਾ ਅੰਧ ਵਿਸ਼ਵਾਸ ਆ, ਅਜੇ ਫੈਲਿਆ ਹੋਇਆ। ਠੀਕ ਹੈ, ਇਹ ਚੋਂ ਨਿਕਲਣ ਦੀ ਬਾਹਰ ਲੋੜ ਆ। ਉਹ ਕੀ ਕੀਤਾ ਵੀ ਬੀਬੀਆਂ ਨੇ ਸਵੇਰੇ ਲਾਈਨਾਂ ਲੱਗ ਗਈਆਂ, ਪੰਜ ਸੱਤ ਬੀਬੀਆਂ ਜਾ ਕੇ ਚੱਲ ਗਈਆਂ। ਉਹ ਬੀਬੀਆਂ ਨੇ ਜਾ ਕੇ ਕੀਤਾ ਵੀ ਆਪਣੇ ਘਰੋਂ ਆਂਹਦੇ ਵੀ ਸੋਨਾ ਲੈ ਕੇ ਤੇ ਆ। ਉਹਨਾਂ ਸੋਨਾ ਲਿਆਂਦਾ, ਉਹਨਾਂ ਕਿਹਾ ਵੀ ਘੱਟੋ ਘੱਟ ਵੀ ਤੇ 10 ਤੋਲੇ ਸੋਨਾ ਹੋਣਾ ਚਾਹੀਦਾ, ਇਹ ਤੋਂ ਘੱਟ ਵੀ ਨਹੀਂ ਹੋਣਾ ਚਾਹੀਦਾ।
ਫੇਰ ਉਹ ਡਬਲ ਹੋਣਾ।
ਫੇਰ ਡਬਲ ਹੋਣਾ। ਉਹਨਾਂ ਨੇ ਕੀ ਕੀਤਾ ਵੀ 10 ਤੋਲੇ ਸੋਨਾ ਬੀਬੀਆਂ ਨੇ ਕੁਛ ਜਿੱਦਾਂ ਵੀ ਆਪਣੀ ਦਰਾਣੀ ਜਠਾਣੀ ਦਾ ਫੜ ਲਿਆ ਵੀ ਮੇਰੀ ਨੂੰਹ ਨੇ ਜੀ ਇੱਧਰ ਜਾਣਾ, ਵਾਂਢੇ ਜਾਣਾ, ਜਾਂ ਮੇਰੀ ਧੀ ਨੇ ਜਾਣਾ, ਜਾਂ ਲੋੜ ਪੈ ਗਈ ਆ, ਉਹਦੇ ਵਿਆਹ ਪੈ ਗਿਆ ਤੇ ਤੁਸੀਂ ਦੇ ਦਿਓ ਜੀ, ਮੈਂ ਤੁਹਾਨੂੰ ਕੱਲ੍ਹ ਨੂੰ ਦੇ ਦੂੰਗਾ। ਬਾਬੇ ਜੀ ਨੇ ਕਹਿ ਤਾ ਕਿ ਤੁਹਾਨੂੰ ਕੱਲ੍ਹ ਨੂੰ ਮਿਲ ਜੂ ਸੋਨਾ। ਉਹ ਕੀ ਕੀਤਾ, ਉਹਨਾਂ 10-10 ਤੋਲੇ ਸੋਨਾ ਲਿਆ ਕੇ ਪੰਜਾਂ ਛੇਆਂ ਬੀਬੀਆਂ ਨੇ ਉਹਨਾਂ ਦੇ ਤੇ ਉਹਨੇ ਨਾ ਰਾਤ ਉਹਨਾਂ ਦੇ ਸਾਹਮਣੇ ਉਹ 10 ਜਿਹੜਾ ਤੋਲੇ ਸੋਨਾ ਸੀ, ਉਹ ਇੱਕ ਕੱਪੜੇ ਦੇ ਵਿੱਚ ਵਲੇਟਿਆ ਤੇ ਉੱਪਰ ਉਹਦੇ ਨਾ ਉਹਦੇ ਸਾਹਮਣੇ ਡੋਰ ਵਲੇਟ। ਇਹੋ ਜਿਹੀ ਡੋਰ ਵਲੇਟੀ, ਉਹ ਐਡਾ ਵੱਡਾ ਪਿੰਨਾ ਕਰਤਾ। ਪਿੰਨਾ ਕਰਕੇ ਤੇ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਆਹ ਲਓ, ਜਲ ਲਓ ਤੇ ਬਾਹਰ ਜਾ ਕੇ ਤਰੌਂਕ। ਉਹਨਾਂ ਬਾਹਰ ਤਰੌਂਕਿਆ। ਉਹਦੇ ਨਾਲ ਦਾ ਹੀ ਪਿੰਨਾ ਇੱਕ ਹੋਰ ਬਣਿਆ ਸੀ ਜਿਹੜਾ ਉਹਨੇ ਥੱਲੇ ਰੱਖੇ ਸੀ। ਠੀਕ ਹੈ, ਉਹਨੇ ਉਹੀ ਚਾਰ ਪੰਜ ਪਿੰਨੇ ਬਾਹਰ ਕੱਢੇ, ਜਿਹੜੇ ਅਸਲੀ ਸੋਨੇ ਵਾਲੇ ਉਹ ਵਿੱਚ ਆਪਣੇ ਥੱਲੇ ਰੱਖ ਲਏ, ਤੇ ਜਿਹੜੇ ਦੂਜੇ ਬਣੇ ਸੀ ਉਦਾਂ ਦੇ ਉਹ ਬਣਾਏ ਉਹਨੇ, ਉਹ ਸੇਮ ਉਹਨਾਂ ਨੂੰ ਫੜਾ ਤੇ ਆਂਹਦੇ ਵੀ ਆਹ ਰਾਤ ਤੁਸੀਂ ਰੱਖਣਾ, ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਂ ਜਿਓ ਤੇ ਸਵੇਰੇ ਖੋਲ੍ਹ ਕੇ ਵੇਖ ਲਿਓ, ਸਵੇਰੇ ਡਬਲ ਹੋਣਾ। ਬੜੇ ਖੁਸ਼ ਕੇ ਉਹ ਜਦੋਂ ਸਵੇਰੇ ਟਾਈਮ ਹੋਇਆ, ਲੱਗੇ ਖੋਲ੍ਹਣ, ਫਿਰ ਖੋਲ੍ਹਦਿਆਂ ਵੀ ਥੋੜ੍ਹਾ ਟਾਈਮ ਲੱਗਾ, ਜੇ ਵਲੇਟਦਿਆਂ ਟਾਈਮ ਲੱਗਾ ਤੇ ਖੋਲ੍ਹਦਿਆਂ ਵੀ ਟਾਈਮ ਲੱਗਣਾ। ਬਾਬੇ ਹੋਣੀ ਰਾਤ ਰਾਤ ਹੀ ਰਫੂ ਚੱਕਰ ਹੋ ਗਏ। ਤੇ ਸਵੇਰੇ ਜਦੋਂ ਉਹਨਾਂ ਖੋਲ੍ਹ ਕੇ ਵੇਖਿਆ ਤੇ ਵਿੱਚ ਤੂੜੀ ਨਿਕਲ ਆਈ। ਤੇ ਦੋਜੋ ਕੀ ਨਿਕਲਣਾ, ਡਬਲ ਕੀ ਹੋਣਾ ਹੈ, ਬਾਬੇ ਹੋਣੀ ਗਾਇਬ ਹੋ ਗਏ। ਮਤਲਬ ਫਿਰ ਗੋਡਿਆਂ ਦੇ ਵਿੱਚ ਸਿਰ ਲੈ ਕੇ ਰੋਣ ਦਾ ਕੋਈ ਫਾਇਦਾ ਨਹੀਂ ਹੈਗਾ, ਜਦੋਂ ਅਸੀਂ ਆਪਣਾ ਸਭ ਕੁਝ ਠੀਕ ਆ, ਹੁਣ ਜਿੰਨਾ ਕੋ ਉਧਾਰ ਵੀ ਫੜਿਆ ਕਿ ਸਵੇਰੇ ਤੁਹਾਨੂੰ ਆਪਾਂ ਦੇ ਦਿਆਂਗੇ, ਉਹਨਾਂ ਦੇ ਵੀ ਦੇਣੇ ਹੋ ਗਏ ਤੇ ਆਪਣੇ ਪਤੀ ਤੋਂ ਜਾਂ ਆਪਣੇ ਘਰ ਵਾਲਿਆਂ ਤੋਂ ਵੀ ਚੋਰੀ ਹੋ ਗਿਆ ਕੰਮ, ਠੀਕ ਆ।
ਬਿਲਕੁਲ, ਬਿਲਕੁਲ। ਹਾਂਜੀ ਹਾਂਜੀ
ਇਹ ਮਤਲਬ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਬਚਣ ਦੀ, ਰਜਿੰਦਰ ਜੀ, ਬਹੁਤ ਹੀ ਜ਼ਿਆਦਾ ਲੋੜ।
ਇਹ ਬਹੁਤ ਵੱਡੀਆਂ ਠੱਗੀਆਂ ਹੋ ਜਾਂਦੀਆਂ ਨੇ ਕਈ ਵਾਰ।
ਬਿਲਕੁਲ ਜੀ।
ਤੇ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ।
ਬਚਣਾ ਚੰਗਾ ਹੈ ਕਿ ਨਹੀਂ?
ਬਿਲਕੁਲ।
ਤਾਂ ਸੋ ਮੈਂ ਆਪਣੇ ਦਰਸ਼ਕਾਂ ਨੂੰ, ਆਪਣੇ ਪਿਆਰਿਆਂ ਨੂੰ, ਸਾਰਿਆਂ ਨੂੰ ਮਤਲਬ ਆਖਦਾ ਵੀ ਇਸੇ ਆਪਣੇ ਚੈਨਲ ਰਾਹੀਂ, ਆਰਕੇ ਚੈਨਲ ਰਾਹੀਂ ਇਹ ਸੁਚੇਤ ਕਰਨਾ ਚਾਹੁੰਦਾ ਵੀ ਭਾਈ ਇਹਨਾਂ ਠੱਗਾਂ ਤੋਂ, ਇਹਨਾਂ ਜਿਹੜੇ ਮਤਲਬ ਇਹ ਇਸ ਤਰੀਕੇ ਨਾਲ ਦਿਮਾਗ ਵਾਸ਼ ਕਰਦੇ ਆ, ਅੱਜ ਕੱਲ੍ਹ ਘਰਾਂ ਦੇ ਵਿੱਚ ਆਣ ਕੇ ਵੀ ਦਿਮਾਗ ਨੂੰ ਵਾਸ਼ ਕਰ ਦਿੰਦੇ ਆ, ਕਿਉਂਕਿ ਬੀਬੀਆਂ ਇਕੱਲੀਆਂ ਘਰ ਹੁੰਦੀਆਂ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇਹਨਾਂ ਠੱਗਾਂ ਤੋਂ ਬਚ ਕੇ ਰਹਿਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੋ ਗੁਰੂ ਮਹਾਰਾਜ ਜੀ ਨੇ ਦੱਸਿਆ ਹੈ ਕਿ ਸੱਚ ਦੇ ਰਾਹ ਤੇ ਚੱਲਣ ਦਾ ਤੇ ਕਿਰਤ ਦੀ ਕਮਾਈ ਕਰਨੀ ਆ, ਉਹ ਆਪਣੀ ਕਿਰਤ ਦੀ ਕਮਾਈ ਕਰੋ ਤੇ ਆਪਣੀ ਜੋ ਰੋਜੀ ਰੋਟੀ ਆ ਕਮਾ ਕੇ ਤੇ ਖਾਓ। ਇਹਨਾਂ ਠੱਗਾਂ ਤੋਂ ਬਚ ਕੇ ਇਹਨਾਂ ਤੋਂ ਬਹੁਤ ਦੂਰ ਰਹੋ। ਸੋ ਮੈਂ ਰਜਿੰਦਰ ਜੀ ਆਪਣੇ ਦਰਸ਼ਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਸਾਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਵਾ।
ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਬਹੁਤ ਹੀ ਜ਼ਿਆਦਾ ਇਹਨਾਂ ਦੇ ਮਤਲਬ ਸ਼ੁਕਰਗੁਜ਼ਾਰ ਕਰਦੇ ਆ, ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਨੂੰ ਇੰਨੀਆਂ ਮਤਲਬ ਵੀਡੀਓ ਦੇ ਵਿੱਚ ਪਿਆਰ ਬਖਸ਼ਿਸ਼ ਕੀਤਾ। ਤੇ ਉਮੀਦ ਹੈ ਇਸੇ ਤਰ੍ਹਾਂ ਤੁਸੀਂ ਆਪਣਾ ਪਿਆਰ ਬਖਸ਼ਿਸ਼ ਕਰਦੇ ਰਹੋਗੇ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਨਾਲ ਹੀ ਫਾਲੋ ਕਰੋਗੇ ਤੇ ਨਾਲ ਲਾਈਕ ਕਰ ਦਿਓ। ਤੇ ਇਹਦੇ ਨਾਲ ਸਾਨੂੰ ਦਿਓ ਛੁੱਟੀਆਂ ਤੇ ਸਾਡੇ ਵੱਲੋਂ ਦੋਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।